ਨਾ ਤਾਂ ਦਿਨ ਦਾ ਪਤਾ ਲੱਗੇ, ਨਾ ਰਾਤ ਦਾ ਪਤਾ ਲੱਗਦਾ। ਮੇਰੇ ਭਾ ਦਾ ਤਾਂ ਸਾਰਾ ਦਿਨ ਰਾਤ ਕਾਲੀ ਹੋਈ ਹੈ, ਕੁਛ ਦੀਂਦਾ ਨਹੀਂ। ਜਦੋਂ ਇੰਨਾ ਕੁ ਬਸ ਆਏ ਆ ਵੀ ਇੰਨਾ ਕੁ ਮਾੜਾ ਮੋਟਾ ਜਿਹਾ ਦੀਂਦਾ, ਖੁੰਡੀ ਮਾਰ ਕੇ ਦੇਖ ਕੇ ਤੁਰ ਪੈਣੀ ਆ। ਆਈ ਲੰਘੀ ਸਾਰੀ ਉਮਰ, ਕਦੇ ਰੱਬ ਨਾ ਦੇਖਿਆ, ਕਦੇ ਧੁੱਪ ਨਹੀਂ ਦੇਖੀ ਵੀ ਕਿਹੋ ਜਿਹੀ ਹੈ ਕਿਹੋ ਜਿਹੀ ਨਾ। ਓਹੋ ਰੱਬਾ, ਨਿਗਾਹ ਤਾਂ ਸਭ ਨੂੰ ਦੇਈ। ਕਹਿੰਦੇ ਹੁੰਦੇ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਮੇਰੇ ਤਾਂ ਅੱਖਾਂ ਬਿਨਾਂ ਜਹਾਨ ਵੀ ਹੈ ਨਹੀਂ। ਓਹੋ, ਕਿੱਧਰ ਵੜ ਗਈ? ਓਹੋ,
ਹੜ ਕੁੱਤਾ ਹੜ।
ਕੁੱਤਾ ਕਾਹਨੂੰ ਆ ਭਾਈ ਮੈਂ?
ਓਹੋ ਬੇਬੇ, ਤੂੰ ਕਿੱਧਰ ਫਿਰਦੀ ਐ? ਤੂੰ ਮੇਰੇ ਮਗਰ ਕੀ ਲੈਣ ਆਈ ਆਂ? ਮੈਂ ਤਾਂ ਸੰਭਰੀ ਜਾਂਦੀ ਆ।
ਓਹੋ, ਮੈਨੂੰ ਤਾਂ ਨਹੀਂ ਦੀਂਦਾ ਸੌਰਗੇ, ਮੈਨੂੰ ਤੂੰ ਤਾਂ ਨਾ ਕੁੱਤਾ ਬਣਾ, ਰੱਬ ਨੇ ਤਾਂ ਮੈਨੂੰ ਬਣਾਇਆ ਹੋਇਆ ਹੈ।
ਬੇਬੇ, ਮੈਨੂੰ ਤਾਂ ਐ ਲੱਗਿਆ ਕਿ ਆਪਣੇ ਜਿਹੜਾ ਕਤੂਰਾ ਜਿਹਾ ਰੱਖਿਆ ਉਹ ਫਿਰਦਾ। ਤੂੰ ਕਿਉਂ ਫਿਰਦੀ ਐ ਇੱਧਰ? ਕੀ ਲੈਣ ਆਈ ਐ?
ਮੈਂ ਤਾਂ ਉਹੀ ਤੁਰਿਆ ਹੀ ਪੁੱਤ, ਮੈਨੂੰ ਤਾਂ ਸਾਰਾ ਕੁਛ ਹਨੇਰਾ ਹਨੇਰਾ ਦਿਸੀ ਜਾਂਦਾ, ਕੁਛ ਦੀਂਦਾ ਨਹੀਂ ਕਿੱਥੇ ਜੇ ਕੁਛ।
ਇੱਧਰ ਚੱਲ, ਬਰਾਂਡੇ ਚ ਆ ਜਾ ਇੱਧਰ ਇੱਧਰ ਮੁੜੇ, ਐ ਮੁੜ ਜਾ।
ਇੱਧਰ
ਬੇਬੇ, ਜੇ ਤੈਨੂੰ ਦਿਖਦਾ ਨਹੀਂ ਤੂੰ ਕਿਉਂ ਉੱਠ ਕੇ ਤੁਰਦੀ ਹੁੰਨੀ? ਤੂੰ ਉੱਥੇ ਹੀ ਬੈਠੀ ਐ, ਤੈਨੂੰ ਰੋਟੀ ਚਾਹ ਪਾਣੀ ਮੈਂ ਆਪੇ ਫੜਾਉਣ ਦੀ ਉੱਥੇ।
ਉੱਥੇ ਮੰਜੇ ਤੇ ਬੈਠਾ ਵੀ ਪੁੱਤ ਬੰਦਾ ਅੱਕ ਜਾਂਦਾ ਹੈ, ਸਾਰਾ ਦਿਨ ਤਾਂ ਮੰਜੇ ਤੇ ਬੈਠੇ ਦੇ ਵੀ ਨੀ ਕਹਿੰਦੇ ਦਿਨ ਲੰਘਦਾ।
ਬੇਬੇ, ਤੇਰਾ ਇਲਾਜ ਲੂਜ ਨਹੀਂ ਕਰਾਇਆ ਕਿਸੇ ਨੇ ਅੱਖਾਂ ਦਾ?
ਕਰਾਇਆ ਸੀ ਪੁੱਤ ਇਲਾਜ ਤਾਂ, ਜਦੋਂ ਬਣੇ ਹੀ ਨਹੀਂ ਇਲਾਜ ਮੇਰਾ।
ਹਾਂ
ਜਦੋਂ ਰੱਬ ਨੇ ਇਲਾਜ ਜਦੋਂ ਰੱਬ ਨੇ ਇਲਾਜ ਨਹੀਂ ਕਰਿਆ ਮੇਰੇ ਅੱਖਾਂ ਦਾ, ਹੋਰ ਮੇਰੇ ਖਾਤਰ ਡਾਕਟਰ ਕਿੱਥੋਂ ਲੈਦਾ ਮਿਲ ਜਾਂਦਾ?
ਬੇਬੇ, ਕੀ ਗੱਲ, ਇਲਾਜ ਕਿਉਂ ਨਹੀਂ ਬਣਿਆ ਤੇਰਾ?
ਕਿੱਥੇ ਗਿਆ?
ਆ ਜਾ ਇੱਧਰ ਆ ਜਾ, ਉਹ ਸੀ ਮੰਜਾ, ਆ ਜਾ ਉਰੇ ਬਿਠਾਉਂਗੀ।
ਕਿੱਥੇ ਲਿਆਈ ਤੂੰ ਮੈਨੂੰ?
ਬੇਬੇ, ਬਠਿੰਡੇ ਬੁਲਾਈ ਮੇਰੀ ਦਾ ਡਾਕਟਰ, ਆਪਾਂ ਉੱਥੇ ਨਾ ਦਿਖਾ ਕੇ ਆਈਏ। ਲੈ ਬਹਿ ਜਾ, ਮੰਜਾ ਆ ਗਿਆ, ਬਹਿ ਜਾ ਬਹਿ ਜਾ।
ਚੱਲ
ਨੀ ਬੇਬੇ, ਥੱਲੇ ਕਿਉਂ ਡਿੱਗ ਗਈ? ਖੜੀ ਆ, ਖੜੀ ਆ, ਖੜੀ।
ਚੱਲ ਖੜ ਜਾ,
ਏ ਆ ਗਿਆ ਮੰਜਾ, ਬਹਿ ਜਾ ਬਹਿ ਜਾ।
ਖੜ ਜਾ।
ਹਾਏ ਹਾਏ ਬੇਬੇ, ਮੈਨੂੰ ਵੀ ਦਮੋਂ ਕੱਢਤਾ। ਹੋ
ਕਿੱਥੇ ਬੈਠੇ ਆਪਾਂ ਤੂੜੀ ਵਾਲੇ ਚ?
ਬੇਬੇ, ਬਰਾਂਡੇ 'ਚ ਹੀ ਆ, ਤੂੜੀ ਵਾਲੇ 'ਚ ਕਿੱਥੋਂ ਐ? ਆ ਪਤਾ ਨੀ ਫੋਨ ਕਿਹਦਾ ਆਈ ਜਾਂਦਾ ਹੈ। ਮੈਂ ਤਾਂ ਫੋਨ ਤੇ ਗੱਲ ਕਰਦੀ ਆ, ਚੱਕਦੀ ਆ।
ਚੰਗਾ ਸੁਣ ਲਾ।
ਬੇਬੇ ਬਣ ਕੇ ਹੁਣ ਨਾ ਉੱਠੀ ਇੱਥੋਂ, ਕਿਤੇ ਡਿੱਗ ਡੁੱਗ ਪਈ, ਮੈਨੂੰ ਦੇਣਗੇ ਗਾਲਾਂ ਸਾਰੇ ਵੀ ਤੈਂ ਬੇਬੇ ਦਾ ਧਿਆਨ ਨਹੀਂ ਰੱਖਿਆ, ਉਹ ਘਰੇ ਆਈ ਨਹੀਂ ਦੋਨੇ।
ਚੰਗਾ, ਚਾਹ ਚੂਹ ਕਰੀ?
ਨਾ ਤਾਂ ਮੇਰੀ ਸਾ- ਬੇਬੇ ਆਪਣੀ ਘਰੇ ਵੱਡੀ ਤੇ ਨਾ ਹੀ ਤੇਰਾ ਮੁੰਡਾ ਹੈ।
ਚਾਹ ਚੂਹ ਨੀ ਕਰੀ ਆਪਾਂ?
ਬੇਬੇ, ਮੈਂ ਚਾਹ ਵੀ ਲਿਆ ਦੇਣੀ, ਮੈਂ ਫੋਨ ਤੇ ਗੱਲ ਕਰ ਲਾਂ ਬੇਬੇ ਬਣ ਕੇ, ਫੇਰ ਲਿਆ ਕੇ ਦਿੰਦੀ ਆ ਸਾਰਾ ਕੁਝ। ਇੱਥੇ ਹੀ ਬੈਠੀ ਰਹੀ, ਉੱਠੀ ਨਾ। ਠੀਕ ਆ।
ਚੰਗਾ, ਉੱਠਦੀ ਨੀ, ਉੱਠਦੀ ਨੀ। ਕਿੱਧਰ ਗਈ ਐ?
ਨੀ ਬੇਬੇ, ਮੈਂ ਤੈਨੂੰ ਆਖਿਆ ਸੀ ਉੱਠੀ ਨਾ, ਹੁਣ ਕੀ ਲੈਣ ਉੱਠ ਖੜੀ?
ਤੂੰ ਤਾਂ ਕਹਿੰਦੀ ਉੱਠ ਖੜੀ ਨਾਲੇ।
ਆ ਮੈਂ ਆਖਿਆ ਸੀ ਬੇਬੇ ਉੱਠੀ ਨਾ, ਬੈਠੀ ਰਹਿ ਇੱਥੇ, ਮੱਥਾ ਬਣਾ ਲੈਂਦੀ ਕੰਧ 'ਚ ਜਾ ਕੇ, ਬਾਈ ਦੀ ਕੰਧ ਆ ਇੱਧਰ ਤਾਂ।
ਹਾਂ।
ਲੈ ਆ ਗਿਆ ਤੇਰਾ ਮੁੰਡਾ, ਉਹਨੂੰ ਭੇਜਦੀ ਆ ਤੇਰੇ ਕੋਲ ਵੀ ਉਹਦੇ ਨਾਲ ਗੱਲਾਂ ਕਰ ਲਈ।
ਅੱਛਾ, ਕੰਮ
ਮੈਂ ਤੈਨੂੰ ਰੋਟੀ ਚਾਹ ਲੈ ਦਿੰਦੀ ਆ, ਬੇਬੇ ਬਣ ਕੇ ਇੱਥੇ ਬੈਠੀ ਰਹਿ। ਉਹ ਮੁੰਡਾ ਆਉਂਦਾ ਤੇਰਾ, ਉਹਨੂੰ ਭੇਜਦੀ ਆ ਮੈਂ ਤੇਰੇ ਕੋਲੇ।
ਚੰਗਾ।
ਏਦਾਂ ਮੈਂ ਤਾਂ ਕਿਸੇ ਡਾਕਟਰ ਦੇ ਤੈਨੂੰ ਦਾਖਲ ਕਰ ਲਈਏ, ਕੀ ਇਹ ਤੇਰਾ ਕੋਈ ਇਲਾਜ ਬਣ ਜੇ।
ਤੇਰੀ ਬੇਬੇ ਹੈ ਹੀ ਨਹੀਂ ਘਰੇ ਵੱਡੀ?
ਮੇਰੀ ਬੇਬੇ ਪਤਾ ਨਹੀਂ ਕਿੱਧਰ ਗਈ, ਤੁਰੀ ਫਿਰਦੀ ਉਹ ਕੀ ਖੜਦੀ ਆ ਘਰੇ।
ਉਹ ਵੀ ਨਹੀਂ ਬਹਿੰਦੀ ਮੇਰੇ ਕੋਲ ਤਾਂ ਦਸ ਮਿੰਟ, ਉਹ ਵੀ ਨਹੀਂ ਗੱਲਾਂ ਕਰਦੀ, ਨਾ ਮੁੰਡਾ ਗੱਲਾਂ ਕਰਦਾ, ਕੋਈ ਵੀ ਨਹੀਂ ਕਰਦਾ। ਮੈਂ ਮੰਜੇ ਤੇ ਬੈਠੀ ਅੱਕ ਜਾਂਦੀ ਹਾਂ, ਮੈਂ ਤੁਰ ਪੈਂਦੀ ਹਾਂ, ਫਿਰ ਹੋਰ ਕੀ ਕਰਾਂ?
ਕੋਈ ਨਹੀਂ ਬੇਬੇ, ਮੈਂ ਤੇਰੇ ਖਾਤਰ ਲੈ ਕੇ ਆਉਂਦੀ ਹਾਂ, ਮੈਂ ਉਹਨੂੰ ਭੇਜਦੀ ਆ ਤੇਰੇ ਮੁੰਡੇ ਨੂੰ ਤੇਰੇ ਕੋਲੇ।
ਚੰਗਾ ਚੰਗਾ।
ਉਹ ਬੇਬੇ, ਤੂੰ ਕਿੱਧਰ ਤੁਰੀ ਜਾਨੀ ਐ?
ਇੱਥੇ ਆ ਪੁੱਤ, ਇੱਥੇ ਬੈਠੀ ਆ।
ਉਹ ਬਹਿ ਜਾ ਕਰ ਤੂੰ, ਜਦੋਂ ਤੈਨੂੰ ਦੀਂਹਦਾ ਨਹੀਂ ਕਿਉਂ ਤੁਰੀ ਫਿਰਦੀ ਐ ਤੂੰ? ਸੱਟ ਖਵਾ ਲੇਗੀ ਆਪਦੇ, ਦੇਖ ਲੈ ਉੱਤੋਂ ਸਿਆਲ ਦਾ ਮਹੀਨਾ ਹੈਗਾ, ਰਾਜੀ ਨਹੀਂ ਹੋਣੀ ਫਿਰ ਤੂੰ।
ਨਹੀਂ ਨਹੀਂ ਖਾਂਦੀ ਪੁੱਤ, ਕਿੱਧਰ ਪਾ ਕੇ ਸੀ ਤੂੰ ਮੇਰੇ ਕੋਲ? ਦੋ ਮਿੰਟ ਬਹਿ ਤਾਂ ਜਾਇਆ ਕਰੋ, ਕੋਈ ਗੱਲ ਤਾਂ ਕਰ ਲਿਆ ਕਰੋ। ਨਾ ਤਾਂ ਤੂੰ ਬਹਿਨਾ ਤੇ ਨਾ ਕਹਿੰਦੇ ਇਹ ਹਰਪ੍ਰੀਤ ਬਹਿੰਦੀ ਆ ਮੇਰੇ ਕੋਲ ਦੋ ਮਿੰਟ, ਕੋਈ ਵੀ ਨਹੀਂ ਖੜਦਾ ਮੇਰੇ ਕੋਲ ਤਾਂ। ਹੁਣ ਤਾਂ ਉਹ ਮੈਨੂੰ ਉੱਥੋਂ ਫਿਰਦੀ ਫਿਰਦੀ ਨੂੰ ਛੱਡ ਕੇ ਗਈ ਹੈ।
ਉਹ ਬੇਬੇ, ਕੀ ਗੱਲਾਂ ਕਰੀਏ ਤੇਰੇ ਨਾਲ ਅਸੀਂ, ਕੀ ਤੇਰੇ ਨਾਲ ਬਾਤਾਂ ਕਰੀਏ ਜੋ ਤੈਨੂੰ ਦੀਂਦਾ ਹੀ ਨਹੀਂ ਹੈਗਾ?
ਪੁੱਤ, ਗੱਲਾਂ ਤਾਂ ਮੂੰਹ ਨਾਲ ਕਰਨੀਆਂ, ਅੱਖਾਂ ਨਾਲ ਤਾਂ ਨਹੀਂ ਗੱਲਾਂ ਕਰਨੀਆਂ। ਜੇ ਮੈਨੂੰ ਦੀਂਹਦਾ ਨਹੀਂ, ਕੰਨਾਂ ਤੋਂ ਤਾਂ ਸੁਣਦਾ ਹੈ।
ਉਹ ਬੇਬੇ, ਕੰਨਾਂ ਨਾਲ ਤਾਂ ਸੁਣਦਾ ਹੈ। ਹੁਣ ਤੂੰ ਤਾਂ ਦੇਖ ਲੈ ਰੱਬ ਨੇ ਬਹਾਤੀ ਹੈ ਨਾ, ਉਹ ਅਸੀਂ ਤਾਂ ਸੌ ਕੰਮ ਵੀ ਕਰਨੇ ਹੁੰਦੇ ਨੇ।
ਕੰਮ ਨਹੀਂ ਮੁੱਕਦੇ ਹੁੰਦੇ ਪੁੱਤ, ਕੰਮ ਤਾਂ ਆਈ ਰਹਿੰਦੇ ਹੁੰਦੇ ਹੈਗੇ। ਕੰਮ ਤਾਂ ਕਹਿੰਦੇ ਸਾਰੀ ਉਮਰ ਬੰਦੇ ਦੇ ਨਹੀਂ ਮੁੱਕਦੇ, ਬੰਦਾ ਮੁੱਕ ਜਾਂਦਾ, ਮੈਂ ਤੈਨੂੰ ਦੱਸਾਂ।
ਬੇਬੇ, ਤੂੰ ਬਹਿ ਜਾ ਚੰਗਾ ਹੁਣ।
ਨਹੀਂ ਪੁੱਤ, ਮੈਂ ਗੇੜਾ ਜਿਹਾ ਦੇਊਂ ਇੱਥੋਂ ਤੱਕ, ਤੋਰਾ ਫੇਰਾ ਜਿਹਾ ਕਰਾਂ।
ਤੇਰਾ ਕਿਹੜਾ ਕਿਹੜਾ ਤੇਰਾ ਦੇਖ ਲੈ ਲੱਤ ਟੁੱਟ ਜੂਗੀ, ਆਪਣਾ ਉੱਚਾ ਨੀਵਾਂ ਥਾਂ ਹੈ ਇੱਥੇ।
ਨਹੀਂ ਨਹੀਂ, ਟੁੱਟਦੀ ਨਹੀਂ ਪੁੱਤ, ਕਹਿੰਦਾ ਆਇਆ ਤੂੰ ਮੇਰੇ ਨਾਲ ਹੀ ਤੁਰਿਆ।
ਉਹ ਬੇਬੇ, ਤੂੰ ਮੇਰੀ ਕਿਉਂ ਨਹੀਂ ਮੰਨਦੀ? ਮੰਜੇ ਤੇ ਬਹਿ ਜਾ ਤੂੰ।
ਕੋਈ ਨਾ ਪੁੱਤ, ਬਹਿ ਜੂ ਮੈਂ, ਸਾਰਾ ਦਿਨ ਮੰਜੇ ਤੇ ਬੈਠੀ ਅੱਕ ਗਈ, ਮੈਂ ਮਾੜਾ ਜਿਹਾ ਤੋਰਾ ਫੇਰਾ ਕਰਦੀ ਆ।
ਉਹ ਚੰਗਾ, ਤੂੰ ਐਂ ਕਰੀ, ਮੈਨੂੰ ਤਾਂ ਸੌ ਕੰਮ ਹੈ, ਕੋਈ ਮੱਝ ਦਾ ਮੱਝਾਂ ਬਣੀ ਜਾਣਾ ਮੈਂ ਤਾਂ। ਤੂੰ ਇੱਥੇ ਐਂ ਕਰ, ਧੁੱਪ ਪੈਗੀ ਇਹ ਧੁੱਪ ਸੇਕ ਲੈ ਖੜ ਕੇ ਇੱਥੇ ਹੀ।
ਇੱਥੇ ਹੀ? ਚੰਗਾ। ਲੈ ਮੁੰਡਾ ਵੀ ਆਦਾ ਮੈਨੂੰ ਸੌ ਕੰਮ ਹੈ। ਤਾਂਹੀਓ ਕਹਿੰਦੇ ਹੁੰਦੇ ਕੋਈ ਨੀ, ਚੱਲਦੀ ਗੱਡੀ ਦਾ ਹੀ ਭਾਈਵਾਲ ਹੈ ਹਰੇਕ। ਇਹਨਾਂ ਦੇ ਕੰਮ ਨਹੀਂ ਮੁੱਕਦੇ ਸਾਰਾ ਦਿਨ, ਇਹਨਾਂ ਦਾ ਕੰਮ ਕੰਮ ਹੈ। ਮੇਰੇ ਕੋਲ ਕੌਣ ਬਹਿੰਦਾ ਦੋ ਮਿੰਟ, ਗੱਲਾਂ ਕੋਈ ਨਹੀਂ ਕਰਦਾ। ਕੌਣ ਅੱਜ ਕੱਲ ਕਿਸੇ ਦਾ ਕੋਈ ਨਹੀਂ। ਆਹ ਟੋਆ ਜਿਹਾ ਕੀ ਹੈ ਇੱਥੇ? ਲੋੜਾ ਆਇਆ ਪਿਆ ਹੈਗਾ। ਕਹਿੰਦਾ ਮੈਨੂੰ ਤਾਂ ਕੰਮ ਹੈ, ਮੈਂ ਤਾਂ ਕੰਮ ਕਰਦਾ। ਕੋਈ ਨਾ ਭਾਈ ਕਰ ਲਾ, ਮਾਂ ਤੱਕ ਕਿਹਨੂੰ ਲੋੜ ਹੈ, ਕਿਸੇ ਨੂੰ ਲੋੜ ਨਹੀਂ। ਕੰਮਾਂ ਤਾਂ ਹੀ ਆ, ਕੰਮਾਂ ਦੇ ਮੋਹ ਹੈ ਸਭ ਨੂੰ।
ਆਹ ਕੀ ਪਿਆ ਹੈ? ਖੜਕੀ ਜੇ ਕੀ ਜਾਂਦਾ ਹੈ। ਚੱਲ ਆਦ ਕਮਰੇ 'ਚ ਵੜ ਕੇ ਪੈ ਜਾਨੀ ਆ, ਸੁਭਾਅ 'ਚ ਇਹ ਨੀ ਕੋਈ ਉਹ ਕਰਦੇ। ਇਹਦਾ ਬਾਰ ਬੂਰ ਕਿਤੇ ਹੈ ਹੀ ਨਹੀਂ। ਕਿੱਥੇ ਜੇ ਕੁਛ ਹੈ। ਹੋ ਹੋ, ਕਿੱਥੇ ਆ ਗਈ? ਕਿੱਧਰ ਕੀ ਹੋ ਗਿਆ? ਬਾਰ ਬੂਰ ਕਿਤੇ ਦੀਂਦਾ ਹੀ ਨਹੀਂ ਇਹਦਾ, ਕਿੱਥੇ ਆ ਗਈ? ਹੁਣ ਨਾ ਜਾਈਦਾ ਹੈ। ਕਿਤੇ ਹੀ ਨਹੀਂ ਲੋੜ ਆ ਗਿਆ, ਇੱਥੇ ਬਹਿ ਜਾਨੀ ਆ। ਜਾਈਦਾ ਨਹੀਂ ਜਦੋਂ ਤੁਰੀਦਾ ਹੀ ਨਹੀਂ ਹੁਣ ਮੈਥੋਂ। ਹਾਏ ਹਾਏ, ਕੋਈ ਆਊਗਾ ਘਰੇ।
ਬੂ ਮੈਂ ਮਰ ਜਾ, ਉਹ ਬੇਬੇ ਕਿਵੇਂ ਬੈਠੀ ਐ, ਕਿਵੇਂ ਸੋਟੀਆਂ ਮਾਰੀ ਜਾਂਦੀ ਐ ਕੰਧ 'ਚ। ਲੈ ਉਹਦੇ ਕੋਲੇ ਛੱਡ ਕੇ ਗਈ ਸੀ ਮੁੰਡੇ ਨੂੰ, ਮੁੰਡਾ ਵੀ ਇਹੋ ਜਿਹਾ। ਬੇਬੇ ਇੱਥੇ ਕਿ ਸੋਟੀ ਮਾਰੀ ਜਾਂਦੀ ਕੰਧ 'ਚ?
ਬਾਹਰ ਲਾਇਆ ਪਿਆ, ਬਾਹਰ ਖੋਲ ਦੇ ਭਾਈ, ਆਹ ਕੁੰਡਾ ਅੜਿਆ ਪਿਆ ਦੇਖੋ।
ਉਹ ਇੱਥੇ ਕਿਹੜਾ ਤੇਰਾ ਕਮਰਾ? ਕਮਰੇ ਤਾਂ ਹੋਰ ਰਹਿ ਗਏ, ਇਹ ਤਾਂ ਤੂੰ ਇੱਧਰ ਵਿਹੜੇ 'ਚ ਆ ਗਈ ਬੇਬੇ।
ਵਿਹੜੇ 'ਚ ਕਿੱਥੋਂ? ਮੁੰਡੇ ਨੇ ਮੈਨੂੰ ਕਿਹਾ ਧੁੱਪ ਸੇਕ ਲੈ, ਮੈਂ ਆਖਿਆ ਸੇਕਦੀ ਨੀ, ਮੈਂ ਕਮਰੇ 'ਚ ਜਾਂਦੀ ਆ, ਕਮਰੇ 'ਚ ਬੈਠੀ ਆ ਮੈਂ ਬਾਹਰ ਕੇ।
ਬੇਬੇ ਕਮਰੇ ਦੇ ਬਾਹਰ ਗਏ ਨਹੀਂ, ਇਹ ਤਾਂ ਵਿਹੜਾ ਆਪਣਾ, ਖੜੀ ਹੋ ਕਮਰੇ 'ਚ ਜਾ।
ਆਹ ਆਹ ਦੇਖ, ਬਾਹਰ ਬਾਈ ਬੈਠੀ, ਖੋਲ ਦੇ ਨੂੰ ਕਿਉਂ ਅੱਗ ਲਾਇਆ ਹੈ?
ਉਹ ਇੱਥੇ ਬਾਹਰ ਹੀ ਨਹੀਂ, ਇੱਥੇ ਤਾਂ ਕੰਧ ਆ, ਕਿਹੜੀ ਕੰਧ 'ਚ ਬਾਹਰ ਖੋਲ ਦੇ ਮੈਂ?
ਆਹ ਆਹ ਦੇਖ ਤਾਂ ਉੱਤਾ ਵੇਲਾ।
ਲੈ ਲੈ, ਹੁਣ ਜੇ ਆ ਖੜਕਾ ਹੋ ਗਿਆ ਬਸ ਐ ਲੈ, ਇਹ ਤਖਤਾ ਬਣ ਗਿਆ ਕੰਧ ਐ। ਖੜੀ ਹੋ, ਖੜੀ ਹੋ ਜਾ।
ਓਹੋ
ਲੈ ਮੈਂ ਛੱਡ ਕੇ ਆਵਾਂ ਤੈਨੂੰ ਕਮਰੇ 'ਚ। ਤੇਰੇ ਮੁੰਡੇ ਨੂੰ ਤਾਂ ਇੰਨਾ ਵੀ ਨਹੀਂ ਸਰਿਆ ਵੀ ਮੈਂ ਕਮਰੇ 'ਚ ਹੀ ਛੱਡ ਜਾਂ ਬੇਬੇ ਨੂੰ। ਹੈਂ?
ਓਹੋ, ਕਹਿੰਦੇ ਹੁੰਦੇ ਪੁੱਤ ਕਪੁੱਤ ਬਣ ਜਾਂਦੇ, ਲਿਖ ਲਾ। ਮੁੰਡੇ ਨੇ ਤਾਂ ਮੈਨੂੰ ਕਹਿੰਦਾ ਧੁੱਪੇ ਇੱਥੇ ਸੇਕ ਲਾ, ਮੇਰੇ ਤਾਂ ਕੰਮ ਪਏ ਆ।
ਹਾਂ। ਇੱਧਰ ਉਹ ਰਹਿ ਗਏ ਕਮਰੇ, ਆ ਜਾ ਤੈਨੂੰ ਕਮਰੇ 'ਚ ਹੀ ਛੱਡੂੰਗੀ।
ਨੂੰ ਨੂੰ ਤਾਂ ਮੇਰੀ ਫੇਰ ਵੀ ਮੰਨ ਲੈ ਦੂਜੀ ਵਾਰ ਲਈ, ਕੀ ਕਰਾਂ? ਮੁੰਡਾ ਤਾਂ ਕਹਿੰਦਾ ਮੇਰੇ ਕੰਮ ਵਾਲੇ ਪਏ ਆ, ਕਹਿੰਦਾ ਮੈਥੋਂ ਕੰਮ ਨਹੀਂ ਹੁੰਦੇ।
ਬੇਬੇ
ਉਹ ਤਾਂ ਕਹਿੰਦਾ ਇੱਥੇ ਧੁੱਪੇ ਹੋਏ, ਧੁੱਪ ਸੇਕ ਲਾ।
ਬੇਬੇ ਬੇਬੇ ਕਿਹੜੀ ਹੈ ਧੁੱਪ? ਹੁਣ ਤਾਂ ਆਥਣ ਹੋਇਆ ਪਿਆ, ਨਹੀਂ ਹੈਗੀ ਧੁੱਪ, ਅੰਦਰ ਚੱਲ ਕਮਰੇ 'ਚ ਆ ਜਾ।
ਐਵੇਂ ਮੁੰਡਾ ਝੇਡਾ ਕਰ ਗਿਆ ਫਿਰ ਮੇਰੇ ਨਾਲ।
ਆਹੋ ਝੇਡੇ ਹੀ ਕਰਦਾ ਤੇਰਾ ਮੁੰਡਾ, ਤੇਰੇ ਵਰਗੀ ਝੇਡੀ ਮੁੰਡਾ ਤੇਰਾ। ਜਿਵੇਂ ਤੂੰ ਕਹਿੰਦੀ ਸੀ ਇੱਥੇ ਬਾਹਰ ਆ, ਬਾਹਰ ਖੋਲ, ਮੈਂ ਕਿੱਥੋਂ ਖੋਲਾਂ?
ਹੁਣ
ਆ ਗਏ ਅੰਦਰ ਕਮਰੇ। ਬੇਬੇ ਬਣ ਕੇ ਨਾ ਤੰਗ ਕਰਿਆ ਕਰ ਮੈਨੂੰ, ਕਦੇ ਅੱਖੀ ਨਾ ਮੈਂ ਵੀ ਛੱਡ ਕੇ ਤੁਰ ਜੂ ਤੈਨੂੰ।
ਹੁਣ ਕਿੱਥੇ ਆ ਆਪਾਂ?
ਹੁਣ ਆ ਜਾ ਕਮਰੇ 'ਚ ਬਾੜੂ ਤੈਨੂੰ, ਚੱਲ ਆ ਗਿਆ ਤੇਰਾ ਕਮਰਾ, ਵੜ ਜਾ ਚੱਲ। ਆ ਪਿਆ ਮੰਜਾ, ਮੰਜੇ ਤੇ ਪੈ ਜਾ, ਬਾਹਰ ਨਾ ਹਿੱਲੀ, ਇੱਥੇ ਪੈ ਜਾ, ਪਈ ਰਹੀ, ਹਿੱਲੀ ਨਾ।
ਚੰਗਾ।
ਮੈਂ ਤਾਂ ਇੰਝ ਹੀ ਕਰਦਾ ਬਾਹਰ ਡਾ ਦੇਣੇ ਤਾਂ ਲੋਟ ਹੀ ਨਹੀਂ ਆਉਣੀ ਮੈਥੋਂ। ਹੈ ਮੈਂ ਦੱਸ ਕੀ ਕਰਾਂ, ਤੇ ਬਾਹਰ ਰੱਖੇ ਮੈਨੂੰ। ਹੈ ਕਿੱਥੇ ਉਹੀ ਗੱਲ, ਇੰਨੀ ਬੁੜੀ ਪੱਲੇ ਪਈ ਆ ਮੇਰੇ। ਸੱਸ ਹੋਵੇ ਤਾਂ ਚੱਜ ਦੀ ਹੋਵੇ, ਮਾੜੀ ਮੋਟੀ ਕੁਛ ਜਾਣਦੀ ਹੋਵੇ, ਕੁਛ ਕਰਦੀ ਹੋਵੇ। ਮੈਨੂੰ ਤਾਂ ਤਪਾ ਕੇ ਮਾਰ ਰੱਖਿਆ, ਨਾ ਤਾਂ ਉਹ ਬੇਬੇ ਘਰੇ ਵੜਦੀ ਆ ਵੱਡੀ ਤੇ ਨਾ ਆਪ ਘਰੇ ਵੜਦਾ, ਪਤਾ ਨੀ ਕਿੱਧਰ ਉੱਡ ਗਿਆ। ਦੇਖ ਲੈ ਇਹਨੂੰ ਛੱਡ ਕੇ। ਮੇਰਾ ਤਾਂ ਆਪ ਜੀ ਕਰਦਾ ਮੈਂ ਤਾਂ ਆਪ ਉਹਦੇ ਪਿੰਡ ਤੁਰ ਜਾ ਵੀ ਉਹਨੇ ਬੁੜੀ ਨੇ ਇੰਨੀ ਲਈ ਕਿਉਂ ਸੀ ਜਦੋਂ ਸਾਹਮਣੇ ਨਹੀਂ ਆਏ। ਆ ਜਾਣਦੇ ਉਹਨੂੰ, ਉਹਨੂੰ ਤਾਂ ਮੈਂ ਬਣਾਉ ਬੰਦਾ ਅੱਜ।
ਕੁੜੇ ਭਾਈ ਆਏ ਬੈਠੀ ਮੈਂ ਮਲਾਈ ਮੱਥੇ ਤੇ ਹੱਥ ਜਾ, ਤੇਰੀ ਕੀ ਗੱਲ ਐ?
ਨਹੀਂ ਹੋਰ ਕੀ ਕਰਾਂ?
ਹਾਂ,
ਬੇਬੇ ਤੂੰ ਤਾਂ ਸਾਰਾ ਦਿਨ ਬਾਹਰ ਤੁਰੀ ਫਿਰਦੀ ਹੈਗੀ, ਜਮਾ ਨੀ ਘਰੇ ਖੜਦੀ। ਉਹ ਜਦੋਂ ਤੈਨੂੰ ਪਤਾ ਸੀ ਵੀ ਉਹਨੂੰ ਸਾਂਭਣਾ ਪੈਂਦਾ ਮੇਰੀ ਮਾਂ ਨੂੰ, ਅੰਨੀ ਨੂੰ, ਉਹਨੂੰ ਤਾਂ ਮਾੜਾ ਮੋਟਾ ਸਾਂਭ ਲਿਆ ਕਰ, ਉਹਦੇ ਕੋਲੇ ਖੜ ਜਾ ਕਰ।
ਉਹ ਤਾਂ ਭਾਈ ਖੜ ਜਾ, ਮੈਂ ਕੀ ਕਰਾਂ, ਮੈਨੂੰ ਵੀ ਘਰੋਂ ਕੋਈ ਫਿਰ ਬਾਹਰ ਅੰਦਰ ਕੋਈ ਕੰਮ ਧੰਦਾ ਹੋ ਜਾਂਦਾ, ਉੱਥੇ ਮੈਨੂੰ ਟਾਈਮ ਲੱਗ ਜਾਂਦਾ, ਫਿਰ ਮੈਂ ਕੀ ਕਰਾਂ?
ਉਹ ਤੂੰ ਤਾਂ ਬਾਹਰ ਗੱਲਾਂ ਮਾਰਦੀ ਤੁਰੀ ਫਿਰਦੀ ਆਂ ਬੇਬੇ, ਉੱਥੇ ਹੀ ਖੜ ਜਾਨੀ ਜਿੱਥੇ ਜੀ ਕਰਦਾ ਹੈ। ਤੇ ਜਦੋਂ ਤੈਨੂੰ ਇਹ ਪਤਾ ਸੀ ਵੀ ਇਹਨੂੰ ਦੀਂਹਦਾ ਨਹੀਂ, ਫਿਰ ਤੈਨੂੰ ਅੰਨੀ ਵਿਆਹੁਣ ਦੀ ਕੀ ਲੋੜ ਸੀ, ਨਾ ਵਿਆਹੁੰਦੀ।
ਕੁੜੇ ਪੁੱਤ ਵਿਆਹੁੰਦੀ ਕਿਉਂ ਨਾ, ਨਾ ਉਸ ਗੱਲ ਵਾਂਗੂ ਕੋਈ ਤਾਂ ਭਾਈ ਕਰਮ ਹੁੰਦੇ ਨੇ ਆਪਦੇ, ਕਿਵੇਂ ਕੋਈ ਸੰਜੋਗ ਹੁੰਦੇ ਨੇ ਪੁੱਤ ਧੀ ਦੇ ਲਿਖੇ ਹੋਏ ਹਨਾ, ਉਹੋ ਜਿਹਾ ਹੀ ਬਣਨਾਗਾ। ਤੇ ਨਾਲੇ ਭਾਈ ਕਦੋਂ ਮੁੰਡਾ ਵੱਡਾ ਹੋ ਗਿਆ ਸੀ ਫੇਰ ਕੀ ਕਰਾਂ, ਫੇਰ ਉਹੀ ਗੱਲ ਮੰਗੂ, ਫੇਰ ਜਮਾ ਮਰਦੀ ਨੇ ਅੱਕ ਚੱਬਿਆ ਫੇਰ ਲਿਆ ਸੀ ਇਹਦਾ ਸਾਕ ਅੰਨੀ ਦਾ, ਉਹ ਤਾਂ ਮਾੜਾ ਮੋਟਾ ਦੀਂਦੇ ਸੀ ਕੋਈ, ਔਰ ਇੰਨੀ ਅੰਨੀ ਨਹੀਂ ਸੀ ਇਹ ਵਿਚਾਰੀ।
ਅੱਛਾ ਧੁੱਪ ਛਾਂ ਦੀਂਹਦੀ ਸੀ ਉਦੋਂ?
ਹਾਂ, ਹੋਰ ਦੀਂਹਦੀ ਸੀ ਭਾਈ, ਧੁੱਪ ਛਾਂ ਨੂੰ ਤਾਂ ਉਹ ਤਾਂ ਸਾਰੇ ਹੀ, ਅਮ, ਸੁੱਤ ਸੀ ਇਹਨੂੰ ਵੀ ਆਹ ਚੀਜ਼ ਆਏ ਆ, ਇੱਥੇ ਪਈ ਆ, ਵਧੀਆ ਤੁਰਦੀ ਸੀ, ਇਹ ਤਾਂ ਹੁਣੀ ਵਾਲੀ ਹੋ ਗਈ।
ਬੇਬੇ ਮੈਨੂੰ ਤਾਂ ਕਹਿੰਦੀ ਭਾਈ ਤੇਰੀ ਦਾਦੀ ਕਿੱਧਰ ਵਗ ਗਈ, ਤੇਰੀ ਦਾਦੀ ਨੂੰ ਮੇਰੇ ਕੋਲੇ ਬਹਾ ਦਿਆ ਕਰ, ਮੈਂ ਉਹਦੇ ਨਾਲ ਗੱਲਾਂ ਕਰ ਲਾਂ। ਮੈਂ ਕਿਹਾ ਜੇ ਦਾਦੀ ਘਰੇ ਖੜੂ ਤਾਂ ਹੀ ਦਾਦੀ ਨੂੰ ਬਿਠਾਊ, ਦਾਦੀ ਬਾਹਰ ਤੁਰੀ ਫਿਰਦੀ ਐ। ਪਹਿਲਾਂ ਤਾਂ ਮੈਂ ਸੰਭਰੀ ਜਾਂਦੀ ਸੀ, ਉਦੋਂ ਮੇਰੇ ਵਿੱਚ ਵੱਜੀ ਜਾ ਕੇ ਉਹ ਹੈ, ਉਦੋਂ ਮਸਾਂ ਫੜੀ, ਫੇਰ ਉੱਥੇ ਬਰਾਂਡੇ 'ਚ ਬਾਹਤੀ, ਫੇਰ ਉੱਠ ਕੇ ਤੁਰ ਪਈ, ਫੇਰ ਫੜੀ, ਫੇਰ ਉਹ ਉੱਥੇ ਬੈਠ ਗਈ ਜਾ ਕੇ। ਕਹਿੰਦੀ ਐ ਕਿ ਕ- ਕਮਰੇ ਦਾ ਬਾਹਰ ਖੋਲ, ਕਮਰਾ ਕਿੱਥੇ ਐ? ਮੈਨੂੰ ਮੈਂ ਮੱਝਾਂ ਕੰਨੀ ਜਾਵਾਂ, ਰੋਟੀ ਟੁੱਕ ਕਰਾਂ ਕਿ ਉਹਦਾ ਧਿਆਨ ਰੱਖਾਂ।
ਤੁਰ ਕੇ ਭਾਈ ਫਿਰ ਉਹਨੇ ਕੀ ਕਰਨਾ, ਇੱਕ ਥਾਂ ਤੇ ਭਾਈ ਬੈਠੀ ਆ, ਇੱਕ ਤਾਂ ਆਪਾਂ ਰੋਟੀ ਟੁੱਕ ਉਹਨੂੰ ਬੈਠੀ ਨੂੰ ਫੜਾਉਣੇ ਆ, ਬੈਠੀ ਨੂੰ ਆਪ ਨਵਾਉਣੇ ਆ ਵਧੀਆ ਜਾ ਕੇ ਤੇ ਵਧੀਆ ਲੀੜਾ ਕੱਪੜਾ ਫੜਾਉਣੇ ਆ। ਤੁਰ ਕੇ ਦੱਸ ਫਿਰ ਉਹਨੇ ਕੀ ਕੋਈ ਕੰਮ ਕਰਨਾਗਾ, ਇੱਕ ਥਾਂ ਤੇ ਟਿਕ ਕੇ ਬਹਿ ਜੇ।
ਮੈਂ ਤਾਂ ਨਾ ਹੁਣ ਜਦੋਂ ਟਿਕੀ ਨਹੀਂ ਉਹ ਕਿਤੇ, ਉਥੋਂ ਫੜ ਕੇ ਲਿਜਾ ਕੇ ਮੈਂ ਤਾਂ ਉਹਨੂੰ ਅੰਦਰ ਬਾਹਰ ਜੜਿਆ ਤੇ ਜਾ ਦੇਖ ਲੈ ਜਾ ਕੇ ਹੁਣ।
ਕੀ ਦੇਖਣਾ ਭਾਈ, ਉਹੀ ਗੱਲ ਵਾਂਗੂ ਜੇ ਤਾਂ ਇਹਨੂੰ ਨਹੀਂ ਵਿਆਹੁੰਦੀ ਸੀ ਤਾਂ ਉਦੋਂ ਮਰਦੀ ਸੀ, ਜੇ ਹੁਣ ਵਿਆਹ ਲਈ ਤਾਂ ਉਦੋਂ ਔਖੇ ਹੀ ਹੈ, ਨਹੀਂ ਜੇ ਨਹੀਂ ਵਿਆਹੁੰਦੀ ਸੀ ਤਾਂ ਘਰ ਬਾਹਰ ਜਾਂਦਾ ਸੀ ਤਾਂ ਵੀਹ ਕਿੱਲੇ ਜ਼ਮੀਨ ਦੇ ਜਾਂਦੇ ਸੀ।
ਉਹ ਹੁਣ ਉਹਨੂੰ ਦੇਖ ਤਾਂ ਲੈ, ਪਈ ਐ ਕਿ ਕਿਤੇ ਉੱਥੇ ਥੱਲੇ ਡਿੱਗੀ ਪਈ ਐ ਮੰਜੇ ਤੋਂ, ਗੱਲਾਂ ਮਾਰਨ ਲੱਗ ਜੂ। ਆ ਦਾਦੀ ਵੀ ਉਦੋਂ ਦਾਦੀ ਵੱਡੀ ਬਣਦੀ ਐ, ਗੱਲਾਂ ਨੂੰ ਤਾਂ ਵੀਹ ਵਰਗੀ ਐ, ਐ ਨੀ ਵੀ ਆਦੀ ਨੂੰਹ ਨੂੰ ਵੀ ਦੇਖ ਲੈ ਮਾੜਾ ਮੋਟਾ ਉਹਨੂੰ ਸਾਂਭ ਲਾ।
ਲੈ, ਮਸਾਂ ਕੰਮ ਨਿਬੜੇ ਨੇ, ਆਹ ਵੇਲਾ ਆ ਜਾਂਦਾ ਕੰਮਾਂ ਨੂੰ। ਮੈਂ ਤਾਂ ਹੁਣ ਪਿੰਡ 'ਚ ਮਾੜਾ ਜਿਹਾ ਕੰਮ ਹੈ ਤੇ ਮੈਂ ਤਾਂ ਹੁਣ ਉਹਨਾਂ ਦੇ ਜਾ ਕੇ ਆਵਾਂ, ਉਧਰ ਪਿੰਡ ਕੰਨੀ ਗੇੜਾ ਦੇ ਕੇ ਆਵਾਂ।
ਬੇਬੇ ਤਾਂ ਐ ਲੱਗਦਾ ਜਿਵੇਂ ਕਿਤੇ ਤਿਆਰੀ 'ਚ ਬੈਠੀ ਹੁੰਦੀ ਐ, ਦੇਖ ਲੈ ਇਧਰੋਂ ਆ ਕੇ ਉਧਰ ਹੀ ਬਹਿ ਗਈ, ਐ ਨੀ ਵੀ ਉਹਨੂੰ ਬਾਹਰ ਕੱਢ ਲਾਂ। ਹੈ ਬੇਬੇ, ਉਹਨੂੰ ਮੇਰੀ ਮਾਂ ਨੂੰ ਬਾਹਰ ਕੱਢ ਦਾਂਦੀ, ਉਰੇ ਮਾੜਾ ਮੋਟਾ ਧੁੱਪੇ ਛਾਵੇਂ ਬਾਹਰ ਕਰ, ਉਹਦਾ ਵੀ ਜੀ ਕਰਦਾ ਬਾਹਰ ਆਉਣ ਨੂੰ।
ਹਾਂ ਭਾਈ। ਜੀ ਤਾਂ ਭਾਈ ਕਰਦਾ, ਕੋਈ ਨਾ ਫਿਰ ਪਈ ਆ ਉੱਥੇ ਵੀ, ਉਹਨੂੰ ਵੀ ਉੱਥੇ ਵੀ ਕੀ ਹੁੰਦਾ, ਵਧੀਆ ਪਈ ਆ ਉੱਥੇ ਨਿੱਘੇ ਥਾਂ 'ਚ।
ਨਾ ਤੂੰ ਅੰਦਰ ਪਈ ਰਹੇਂਗੀ, ਜੇ ਤੇਰਾ ਕੁਛ ਦੁੱਖਦਾ ਸੁੱਖਦਾ ਹੋਵੇ ਤੈਨੂੰ ਅਸੀਂ ਫਿਰ ਬਾਹਰ ਹੀ ਨਹੀਂ ਕੱਢਦੇ, ਅੰਦਰ ਹੀ ਪਾਈ ਰੱਖਾਂਗੇ।
ਭਾਈ ਭਾਈ ਤਾਂ ਨਹੀਂ ਰੱਖਦੇ, ਹੁਣ ਉਹਨੂੰ ਇੰਨਾ ਦੀਂਹਦਾ ਨੀ ਫਿਰ ਭਾਈ ਇੱਥੇ ਉੱਚੇ ਨੀਵੇਂ ਥਾਂ 'ਚ ਨਾ ਔਕੜ ਜਾਂਦੀ ਹੈਗੀ, ਕੀ ਕਰੀਏ?
ਐਂ ਦੀ ਲਿਆ, ਉਹ ਦੂਜੇ ਪਾਸੇ ਦੀ ਲਿਆ, ਮਾੜਾ ਜਿਹਾ ਹੱਥ ਫੜ ਕੇ ਤੋਰ ਲਿਆ ਕਰ, ਕੋਈ ਇਲਾਜ ਕਰਾਉਣ ਦੀ ਇਹਦਾ ਬੇਸਿਰ, ਜੇ ਇਲਾਜ ਕਰਾਇਆ ਹੁੰਦਾ ਕਾਹਨੂੰ ਉਹ ਐ ਹੁੰਦੀ।
ਵੇ ਭਾਈ ਇਲਾਜ ਕਰਾਏ ਸੀ ਕੁੜੇ, ਤੂੰ ਕਿਉਂ ਐਵੇਂ ਉਹ ਕਰੀ ਜਾਨੀ ਰਹਿਣੀ ਐ? ਤੈਨੂੰ ਕੌਣ ਕਹਿ ਦਿੰਦਾ ਵੀ ਇਲਾਜ ਨਹੀਂ ਕਰਾਇਆ? ਮੇਰੇ ਜਿੰਨੇ ਇਲਾਜ ਕਿਹਨੇ ਕਰਾਏ ਨੇ ਓਏ?
ਬੇਬੇ ਮੈਨੂੰ ਪਤਾ ਹੀ ਹੈ ਤੇਰੇ ਇਲਾਜਾਂ ਦਾ, ਮੈਨੂੰ ਸਾਰਾ ਪਤਾ ਹੈ ਵੀ ਤੈਂ ਇਹਨੂੰ ਕਿਤੇ ਨਹੀਂ ਦਿਖਾਇਆ, ਕਿਤੇ ਨਹੀਂ ਤੂੰ ਲੈ ਕੇ ਗਈ। ਲੈ ਕੇ ਗਈ ਸੀ, ਕਿੱਥੇ ਲੈ ਕੇ ਗਈ ਸੀ ਪਹਿਲਾਂ ਮੈਨੂੰ ਐਂ ਦੱਸ।
ਬਥੇਰੇ ਥਾਂ ਤੇ ਮੁੰਡਾ ਲੈ ਕੇ ਗਿਆਗਾ, ਬਥੇਰੇ ਥਾਂ ਡਾਕਟਰਾਂ ਨੂੰ ਦਿਖਾ ਕੇ ਆਇਆ, ਕਦੇ ਭਾਈ ਉਹਦੀ ਨਿਗਾਹ ਬਣੀ ਹੀ ਨਹੀਂ, ਪਹਿਲੇ ਦਿਨ ਹੀ ਉਹਦੀ ਨਿਗਾਹ ਹੈ ਹੀ ਨਹੀਂ ਸੀ।
ਅੱਛਾ, ਪਹਿਲੇ ਦਿਨ ਹੀ ਹੈ ਹੀ ਨਹੀਂ ਸੀ ਨਿਗਾਹ। ਉਹ ਨਾ ਹੋਵੇ ਬੇਬੇ, ਹੁਣ ਤਾਂ ਇੰਨੇ ਤਕੜੇ ਤਕੜੇ ਇਲਾਜ ਪਏ ਨਾ, ਹੁਣ ਤਾਂ ਕੁਛ ਨਾ ਕੁਛ ਕੋਈ ਲੈਂਜ ਪਾ ਦੇਣ, ਕੋਈ ਕੁਛ ਪਾ ਦੇਣ ਨਾ। ਤੇ ਮੈਂ ਪਤਾ ਕਰਕੇ ਨਹੀਂ ਨਾ, ਮੇਰੀ ਮਾਂ ਨੇ ਫੋਨ ਲਾਇਆ ਸੀ ਮੇਰੇ ਕੋਲੇ, ਬਠਿੰਡੇ ਬਲਾਈ ਸਿਆਣਾ ਡਾਕਟਰ ਹੈ, ਮੇਰੀ ਮਾਂ ਕਹਿੰਦੀ ਉਹਦੇ ਦਿਖਾ ਕੇ ਆਇਓ। ਤੇ ਮੈਂ ਮਾੜਾ ਜਿਹਾ ਤਾਏ ਕੇ ਘਰੇ ਜਾ ਕੇ ਆਉਂਦੀ ਆ, ਤਾਈ ਨੂੰ ਪੁੱਛ ਕੇ ਨਹੀਂ, ਜੇ ਤਾਈ ਸਾਡੇ ਨਾਲ ਵਗ ਜੂ ਨਾ, ਅਸੀਂ ਜਾ ਕੇ ਆਵਾਂਗੇ, ਤੇ ਤੂੰ ਲਿਆ ਉਹਨੂੰ ਕੱਢ ਕੇ ਬਾਹਰ।
ਭਾਈ ਪਤਾ ਨੀ ਤਾਂ ਪਤਾ ਨੀ ਕੌਣ ਰੀਸ ਲਾ ਦਿੰਦਾ ਕਿ ਮੈਂ ਤੇ ਉਹ ਪਵਾ ਦੂੰ, ਲੰਚ ਪਵਾ ਦੂੰ, ਫਲਾਨਾ। ਸੌਰੀਏ ਇੰਨਾ ਪੈਸਾ ਬਰਬਾਦ ਕਰੇਂਗੀ ਵੀ ਦੱਸ ਕੀ ਫਾਇਦਾ? ਕਿ ਉਹਦੀ ਨਿਗਾਹ, ਮੈਂ ਤੈਨੂੰ ਆਖੀ ਜਾਂਦੀ ਆ ਬਾਰ-ਬਾਰ ਵੀ ਨਹੀਂ ਬਣਦੀ, ਦੱਸ ਹੁਣ ਨਿਗਾਹ ਕਰਾ ਕੇ ਉਹਦਾ ਕਰਨਾ ਵੀ ਕੀ ਹੈ? ਹੁਣ ਵੱਡੀ ਉਹ ਉਮਰ ਹੋਈ ਪਈ ਆ ਉਹਦੀ, ਚੱਲ ਕੋਈ ਨਾ, ਚੱਲ ਕਿੱਥੇ ਕਿੰਨਾ ਚਿਰ ਬੈਠੀ ਆ ਬੈਠੀ ਰਹਿਣ ਦੇ, ਦੇਖੀ ਜਾਊਗੀ। ਉਹ ਨਿਗਾਹ ਕਰਾਵੇਂਗੀ, ਵੱਡਾ ਸਰੀਰ ਹੈ ਉਹਦਾ, ਨਿਗਾਹ ਬਣੇ ਨਾ ਬਣੇ, ਨਾਲੇ ਇੰਨੇ ਪੈਸੇ ਖਰਾਬ ਕਰੂਗੀ। ਇਹ ਤਾਂ ਆਪ ਜਮੀ ਜਵਾਕਾਂ ਵਾਲੀਆਂ ਗੱਲਾਂ ਕਰਦੀ ਹੈ, ਇਹਨੂੰ ਤਾਂ ਆਪ ਭੋਰੇ ਹੀ ਅਕਲ ਨਹੀਂ ਹਰਪ੍ਰੀਤ ਨੂੰ ਤਾਂ ਆਪ। ਮੈਂ ਵੀ ਬਸ ਦਿਮਾਗ ਦੇਖ ਲਿਆ ਇਹਦਾ। ਲਿਆਵਾਂ ਬਾਹਰ, ਫੇਰ ਆਖੂਗੀ ਹਰਪ੍ਰੀਤ ਮੈਂ ਆਖਿਆ ਸੀ ਬਾਹਰ ਨਹੀਂ ਲਿਆਈ। ਲਿਆਉਣੀ ਆ ਜਾ ਕੇ ਉਹਨੂੰ, ਇੱਥੇ ਧੁੱਪੇ ਬਹਾ ਦਿੰਨੀ ਆ ਲਿਆ ਕੇ।
ਦਾਦੀ ਮਾਂ, ਹਜੇ ਮੇਰੀ ਮਾਂ ਨੂੰ ਬਾਹਰ ਹੀ ਨਹੀਂ ਕੱਢਿਆ, ਅੰਦਰ ਹੀ ਪਈ ਆ ਉਹ।
ਹਾਂ ਭਾਈ। ਅਜਾਨੀ ਆ ਭਾਈ, ਮੈਂ ਨਵਾਉਣੀ ਆਂਗੀ ਇਹਨੂੰ।
ਉਹ ਬੇਬੇ, ਤੂੰ ਤਾਂ ਸੋਚ ਲਿਆ ਕਰ ਮੇਰੀ ਮਾਂ ਮੂਹਰੇ, ਦੇਖ ਲੈ ਕਿੱਡੀ ਕਿੱਡੀ ਧੁੱਪ ਚੜੀ ਪਈ ਐ, ਉਹਨੂੰ ਵੀ ਵਿਚਾਰੀ ਨੂੰ ਧੁੱਪ ਸੇਕ ਲੈਣਾ, ਧੁੱਪੇ ਬਹਿ ਜਾਂਦੀ, ਕੀ ਗੱਲ ਸੀ?
ਨਹੀਂ ਭਾਈ, ਬੱਦਲਵਾਈ ਸੀ, ਧੁੱਪ ਹੁਣੀ ਬਾਵਾ ਹੀ ਨਿਕਲੀ ਹੈਗੀ ਹੁਣੀ। ਬਸ ਮੈਂ ਉਹਦੀ ਅੱਖ ਮੈਂ ਕਹਿੰਦਾ ਤਾਂ ਮੈਂ ਨਵਾ ਦਿੰਨੀ ਆ, ਨਾਲੇ ਮੈਂ ਕਿਹਾ ਚੱਲ ਧੁੱਪੇ ਵਧੀਆ ਆਰਾਮ ਕਰ ਲੂਗੀ ਭਾਈ ਜੀ।
ਉਹਨਾਂ ਨੇ ਦਾਦੀ ਮਾਂ, ਉਹ ਹਰਪ੍ਰੀਤ ਐਂ ਕਹਿੰਦੀ ਸੀ ਵੀ ਮਾਂ ਦੀ ਆਪਾਂ ਨਿਗਾਹ ਬਣਵਾ ਦਈਏ, ਮੈਂ ਅੱਖਾਂ ਦਿਖਾ, ਮੈਂ ਮਾਨਸਾ ਲੈ ਜਾਂ।
ਨਹੀਂ ਪੁੱਤ, ਨਿਗਾਹ ਨਹੀਂ ਬਣਦੀ ਇਹਦੀ। ਉਹ ਮੈਨੂੰ ਵੀ ਆਦੀ ਸੀ ਕਿ ਮੈਂ ਪੁੱਛ ਕੇ ਆਉਣੀ ਆ, ਤਾਈ ਕੇ ਜਾਣੀ ਆ ਫਲਾਣਿਆਂ ਦੇ। ਉਹ ਤਾਂ ਪੁੱਤ ਨਿਆਣੀ ਆ, ਤੂੰ ਤਾਂ ਨਹੀਂ ਨਿਆਣਾ। ਆਪਾਂ ਥੋੜੇ ਥਾਂ ਤੇ ਲੈ ਕੇ ਗਏ ਆ, ਕਿ ਉਹਦੀ ਨਿਗਾਹ ਬਣੀ ਨਹੀਂ।
ਉਹ ਬੇਬੇ, ਜਿੱਥੇ ਆਪਾਂ ਇੰਨੇ ਵਾਰੀ ਹੋਰ ਦਿਖਾ ਲਿਆ, ਉਹ ਆਪਾਂ ਇੱਕ ਥਾਂ ਹੋਰ ਦਿਖਾ ਲੈਣੇ ਆ। ਉਹ ਦੇਖ ਲੈ ਜਿਉਂ ਜਿਉਂ ਉਹਦੀ ਉਮਰ ਵੱਡੀ ਹੁੰਦੀ ਜਾਂਦੀ ਹੈ, ਉਹਨੂੰ ਆਪਦੀ ਕਿਰਿਆ ਸਾਂਭਣੀ ਔਖੀ ਹੁੰਦੀ ਜਾਂਦੀ ਹੈ। ਉਹ ਦੇਖ ਲੈ ਤੂੰ ਕਿੰਨਾ ਕੁ ਚਿਰ ਬੈਠੀ ਰਹੇਂਗੀ, ਕਿੰਨਾ ਕੁ ਚਿਰ ਉਹਨੂੰ ਸਾਂਭੇਂਗੀ? ਉਹ ਆਪਦੀ ਕਿਰਿਆ ਸਾਂਭਣ ਲੱਗ ਜੇ, ਜੇ ਮਾੜਾ ਮੋਟਾ ਉਹਨੂੰ ਦਿਸਣ ਲੱਗ ਜੇ।
ਲੈ ਪੁੱਤ, ਮੈਂ ਤਾਂ ਬਥੇਰਾ ਟੱਕਰਾਂ ਮਾਰੀਆਂ ਸੀ ਵੀ ਜੇ ਇਹਦੀ ਨਿਗਾਹ ਬਣ ਜੇ, ਨਾਲੇ ਕੋਈ ਮਾੜਾ ਮੋਟਾ ਕੋਈ ਹੋਈ ਗੱਲ ਮੰਗੂ ਆਪਦੀ ਖੋਰੀ ਖੋਤਣ ਜੋਕਰੀ ਹੋ ਜੇ, ਕੋਈ ਕੰਮ ਧੰਦਾ ਕਰਿਆ ਕਰੇ। ਆ ਸਾਰਾ ਦਿਨ ਮੈਂ ਤੁਰੀ ਫਿਰਦੀ ਹਾਂ ਹਰਪ੍ਰੀਤ ਨਾਲ। ਜੇ ਹੁਣ ਮਾੜਾ ਮੋਟਾ ਨੀ ਦੀਂਦਾ ਤਾਂ ਫਿਰ ਹੁਣ ਵੀ ਬੰਦਾ ਬੰਦਾ ਕੰਮ ਆਉਂਦਾ ਸਾਨੂੰ ਤਿੰਨਾਂ ਨੂੰ।
ਦਾਦੀ ਮਾਂ, ਉਹੀ ਮੈਂ ਗੱਲ ਕਰਦਾ ਸੀ, ਉਹ ਮੇਰੀ ਮਾਂ ਦਾ ਨਾ ਦਰਦ ਮੈਥੋਂ ਝੱਲਿਆ ਨਹੀਂ ਜਾਂਦਾ, ਉਹ ਮੈਨੂੰ ਐ ਉਹਦੀ ਨਿਗਾਹ ਬਣ ਜੇ, ਪਰ ਉਹਦਾ ਕਰਮ ਹੀ ਇਹੋ ਜਿਹਾ, ਆਪਾਂ ਪਹਿਲਾਂ ਵੀ ਕਿੰਨੇ ਵਾਰੀ ਉਹਨੂੰ ਦਿਖਾਤਾ, ਉਹਦੀ ਨਿਗਾਹ ਵਿਚਾਰੀ ਦੀ ਬਣਦੀ ਨੀ, ਦੱਸ ਕੀ ਕਰੀਏ।
ਲੈ ਭਾਈ ਹੁਣ ਕੀ ਕਰੀਏ, ਮਨ ਤਾਂ ਆਪਦਾ ਵੀ ਬਥੇਰਾ ਖਰਾਬ ਹੁੰਦਾ ਕਦੋਂ ਆਪ ਤਾਂ ਹੁਣ ਦੇਖ ਆਪਦੇ ਹੱਥ ਨਾਲ ਚੱਕ ਕੇ ਖਾਂਦੇ ਆ ਰੋਟੀ ਟੁੱਕ, ਆਪਦੇ ਹੱਥ ਨਾਲ ਚਾਹ ਪਾਣੀ ਪੀਂਦੇ ਆ, ਆਪਦੀ ਦੇਖ ਮਰਜ਼ੀ ਨਾਲ ਤੁਰੇ ਫਿਰਦੇ ਆ। ਉਹ ਵਿਚਾਰੀ ਕਿੱਥੇ ਬਾਪਾ ਬਹਾ ਦਿੰਦੇ ਆ, ਕੰਧ ਬਣ ਕੇ ਬੈਠੀ ਰਹਿੰਦੀ ਹੈਗੀ।
ਚੱਲ ਚੰਗਾ ਬੇਬੇ, ਤੂੰ ਉਹਨੂੰ ਵਿਚਾਰੀ ਨੂੰ ਬਾਹਰ ਤਾਂ ਲਿਆ, ਫਿਰ ਮੈਨੂੰ ਦੱਸ ਮੈਂ ਲੈ ਕੇ ਜਾਵਾਂ ਕਿ ਨਾ ਉਹਨੂੰ ਅੱਜ?
ਨਹੀਂ ਪੁੱਤ, ਨਹੀਂ ਨਿਗਾਹ ਬਣਦੀ ਉਹਦੀ, ਐਵੇਂ ਤੂੰ ਜਵਾਕਾਂ ਵਾਲੀਆਂ ਗੱਲਾਂ ਨਾ ਕਰਿਆ ਕਰ, ਐਵੇਂ ਪੈਸਾ ਨੀ ਪੁੱਤ ਬਰਬਾਦ ਕਰਦੇ ਹੁੰਦੇ।
ਉਹ ਚੰਗਾ ਬੇਬੇ, ਤੂੰ ਤਾਂ ਨਾ ਪੈਸੇ ਨਾਲ ਹੀ ਮੋਹ ਕਰੀ ਜਾਨੀ ਆ। ਚੰਗਾ, ਮੇਰੀ ਮਾਂ ਨੂੰ ਬਾਹਰ ਲਿਆ, ਵਿਚਾਰੀ ਧੁੱਪੇ ਤਾਂ ਦੋ ਮਿੰਟ ਬਹਿ ਜੂਗੀ ਇੱਥੇ।
ਹੋਰ ਲਿਆਉਣੀ ਆ ਭਾਈ ਮੈਂ। ਲੈ ਭਾਈ ਮੈਂ ਜਾ ਕੇ ਆਉਣੀ ਆ ਪਿੰਡ 'ਚ ਕੰਮ, ਮੈਨੂੰ ਜ਼ਰੂਰੀ ਕੰਮ ਹੈਗਾ, ਤੇ ਇੱਥੇ ਹੀ ਬੈਠੀ ਰਹੀ ਚੰਗਾ, ਐਵੇਂ ਤੂੰ ਕੱਲ ਬਾਹਰ ਤੁਰੀ ਫਿਰੀ ਜਾਂਗੀ ਤੇ ਮੈਨੂੰ ਸੌ ਸੌ ਕੁਛ ਕਰਿਆ ਭਾਈ ਹਰਪ੍ਰੀਤ ਨੇ।
ਕੰਮ ਤਾਂ ਕਿੱਥੇ ਜਾਣਾ, ਮੇਰੇ ਨਾਲ ਗੱਲਾਂ ਮਾਰ ਲੈ ਇੱਥੇ ਉਹੀ ਦਸ ਮਿੰਟ, ਐਡਾ ਕਿੱਡਾ ਕੁ ਕੰਮ ਹੈ ਤੇਰਾ।
ਗੱਲਾਂ ਇੱਥੇ ਫਿਰ ਮੈਂ ਗੱਲਾਂ ਕਿੰਨੀਆਂ ਕੁ ਮਾਰਾਂ, ਕਿਹੜਾ ਕੋਈ ਮੈਨੂੰ ਬਾਹਰ ਕੰਮ ਹੈ, ਉਹ ਤਾਂ ਮੈਨੂੰ ਜਾਣਾ ਹੀ ਪਊਗਾ।
ਕਿਧਰੇ ਨਹੀਂ ਜਾਣਾ ਬੇਬੇ, ਚੁੱਪ ਕਰਕੇ ਬਹਿ ਜਾ, ਘਰੀ ਰਹਿ। ਮੈਂ ਤੈਨੂੰ ਦੱਸਾਂ, ਮੇਰੀ ਮਾਂ ਦੀ ਰੱਖ ਨਿਗਾਹ। ਅਸੀਂ ਨਾ ਇਹਨੂੰ ਅੱਜ ਬਠਿੰਡੇ ਲੈ ਕੇ ਜਾਂਦੇ ਹਾਂ, ਅੱਖਾਂ ਦਿਖਾ ਕੇ ਆਉਂਦੇ ਹਾਂ। ਤੈਂ ਤਾਂ ਇਹਦਾ ਇਲਾਜ ਨਹੀਂ ਬਣਵਾਇਆ, ਮੈਨੂੰ ਸਾਰਾ ਪਤਾ ਲੱਗ ਗਿਆ। ਤੈਂ ਇਹਨੂੰ ਕਿਤੇ ਨਹੀਂ ਵਿਖਾਇਆ। ਤੂੰ ਕਹਿੰਦੀ ਸੀ ਮੈਂ ਤਾਂ ਵਾਧੂ ਇਲਾਜ ਕਰਵਾਇਆ, ਸਾਰਿਆਂ ਨੂੰ ਪੁੱਛ ਲਿਆ ਨਾ ਗੁਆਂਢ ਨੂੰ ਮੈਂ, ਕਹਿੰਦੇ ਕੋਈ ਇਲਾਜ ਨਹੀਂ ਕਰਾਇਆ ਇਹਨੇ, ਕਿਤੇ ਨਹੀਂ ਦਿਖਾਈਆਂ ਇਹਦੀਆਂ ਅੱਖਾਂ। ਬੇਬੇ ਅੱਜ ਤੈਨੂੰ ਲੈ ਕੇ ਚੱਲਦੇ ਆਂ ਅਸੀਂ ਬਠਿੰਡੇ। ਬਠਿੰਡੇ ਬਾਹਲਾ ਸਿਆਣਾ ਡਾਕਟਰ ਹੈ, ਮੇਰੀ ਮਾਂ ਨੇ ਦੱਸਿਆ, ਕਹਿੰਦੀ ਇੱਕ ਵਾਰੀ ਮੇਰੇ ਕਹਿਣ ਤੇ ਉਹਨੂੰ ਦਿਖਾ ਕੇ ਆਓ ਤੇ ਕੀ ਪਤਾ ਮੇਰੀ ਮਾਂ ਦੀਆਂ ਅੱਖਾਂ ਦਾ ਇਲਾਜ ਹੀ ਬਣ ਜੇ।
ਨਹੀਂ
ਇਹਨੇ ਤਾਂ ਉਹ ਤਾਂ ਪੈਸੇ ਲਾਉਣ ਦੀ ਮਾਰੀ ਮੈਨੂੰ ਕਿਤੇ ਨਹੀਂ ਲਗਾਈ, ਐਵੇਂ ਕਹਿੰਦੀ ਸੀ ਵਿਆਹ ਤੋਂ ਪਹਿਲਾਂ ਮੈਨੂੰ ਬਥੇਰਾ ਕਹਿੰਦੀ ਰਹੀ ਮੈਂ ਇਲਾਜ ਕਰਾਉਂ, ਮੈਨੂੰ ਤਾਂ ਕਦੇ ਕੋਈ ਅੱਖਾਂ 'ਚ ਪਾਉਣਾ ਸ਼ੀਸ਼ੀ ਵੀ ਨਹੀਂ ਲੈ ਕੇ ਦਿੱਤੀ ਇਹਨੇ।
ਨਹੀਂ ਭਾਈ,
ਇਹਨੇ ਤਾਂ ਨਾ ਧੋਖਾ ਕਰਿਆ ਤੇਰੇ ਨਾਲ ਬੇਬੇ। ਇਹ ਤਾਂ ਕਹਿੰਦੀ ਨਾ ਮੇਰੀ ਜ਼ਮੀਨ ਜਾਇਦਾਦ ਜਾਂਦੀ ਸੀ, ਉਹਦੀ ਮਾਰੀ ਨੇ ਮੈਂ ਤਾਂ ਇਹ ਵਿਆਹੀ ਹੈ। ਹੁਣ ਇਹਨੂੰ ਆਇਆ ਵੀ ਜੇ ਇਹਨੂੰ ਦਿਸਣ ਲੱਗ ਗਿਆ, ਇਹ ਨਗੋਚਾਂ ਕੱਢੂਗੀ।
ਗੱਲ ਸਹੀ ਹੈ ਭਾਈ।
ਨਗੋਚਾ ਭਾਈ ਕਾਹਨੂੰ ਨਹੀਂ ਬਣਦੀ ਨਿਗਾਹ, ਮੈਂ ਦੱਸਾਂ ਗੱਲ, ਐਡੀ ਉਮਰ ਚ ਜਦੋਂ ਕੋਈ ਨਿੱਕੇ ਜਵਾਕ ਦੀ ਤਾਂ ਬਣ ਜਾਂਦੀ ਹੁੰਦੀ ਆ ਹੋ ਨਿਗਾਹ, ਐਡੇ ਵੱਡੇ ਉਹਦੀ ਨਹੀਂ ਬਣਦੀ ਨਿਗਾਹ ਭਾਈ।
ਬੇਬੇ ਤੂੰ ਕਿਹੜਾ ਫਿਰ ਹੁਣ ਸ਼ੋਪ ਕੱਟਣੇ ਕਰ, ਮੇਰੀ ਬੇਬੇ ਦੀ ਅੱਖਾਂ ਪਵਾ ਲੈਣੇ, ਤੂੰ ਆਪਦੀਆਂ ਦਾਨ ਕਰ ਦੇ।
ਲੈ ਜੇ ਭਾਈ ਆ ਇੱਕ ਦੂਜੇ ਦੀਆਂ ਪਾਏ ਜਾਣ ਤਾਂ ਫੇਰ ਗੱਲਾਂ ਕਰਦੀਆਂ ਨੇ।
ਲੈ ਪੈਂਦੀਆਂ ਕਿਉਂ ਨਹੀਂ, ਅਸੀਂ ਡਾਕਟਰ ਤੋਂ ਸਲਾਹ ਲੈ ਕੇ ਆਵਾਂਗੇ। ਜੇ ਸਾਨੂੰ ਡਾਕਟਰ ਨੇ ਸਲਾਹ ਦੇਤੀ ਉਹ ਮੈਂ ਤੇਰੀਆਂ ਅੱਖਾਂ ਪਵਾਉਣੀਆਂ ਪੈ ਜਾਣ ਮੇਰੀ ਮਾਂ ਦੇ, ਅਸੀਂ ਪਵਾਵਾਂਗੇ।
ਨਾ ਦੋਨੇ ਬਾਵੇ ਭਾਈ, ਮੈਨੂੰ ਇੱਕ ਆਪ ਰੱਖ ਇੱਕ
ਲੈ ਭਾਈ
ਹਾਂ ਇੱਕ ਰੱਖ ਲਈ, ਇੱਕ ਇਹਨੂੰ ਦੇ ਦੀ, ਦੋਨੇ ਇੱਕੋ ਜਿਹੀਆਂ ਹੋ ਜਾਊਗੀਆਂ।
ਮੈਨੂੰ ਦੇ ਦੇ।
ਨਾ ਫਿਰ ਹੁਣ ਤਾਂ ਨਿਗਾਹ ਫਿਰ ਉਹ ਵੀ ਉਹ ਪਾਉਂਦੇ ਨੇ ਆਹੋ, ਤੇ ਆਪਾਂ ਉਹ ਪਵਾ ਦਿੰਦੇ ਆ ਤੇ ਵਧੀਆ ਨਿਗਾਹ ਬਣ ਜੂਗੀ।
ਅੱਛਾ ਹੁਣ ਤਾਂ ਬੜਾ ਹੋਣਾ ਆ ਗਈ ਨਾ ਲੈਣ ਤੇ, ਕਿ ਹੁਣ ਤਾਂ ਆਪਾਂ ਉਹ ਪਵਾ ਦਾਨੇ ਇਹਦੇ ਲੈਂਜ ਪੈਂਦੇ ਆ, ਲੈਂਜ ਪੈਣਗੇ ਇਹਦੇ।
ਹਾਂ
ਨਾ ਨਾ ਭਾਈ, ਉਹ ਨੀ ਮੈਂ ਪਵਾਉਂਦੀ, ਤੂੰ ਪਹਿਲਾਂ ਨਾ ਪਵਾਏ, ਜੇ ਤਾਂ ਇਹ ਆਪਦੀ ਇੱਕ ਅੱਖ ਦਿੰਦੀ ਹੈ ਤਾਂ ਤਾਂ ਠੀਕ ਹੈਗੀ, ਨਹੀਂ ਫਿਰ ਮੈਂ ਤਾਂ ਕਹਿੰਦੀ ਮੇਰੇ ਵਾਂਗੂ ਇਹਦੀ ਵੀ ਦੋਨਾਂ ਅੱਖਾਂ ਕਢਾ ਦੋ।
ਨਹੀਂ ਬੇਬੇ ਇੰਨਾ ਧੋਖਾ ਵੀ ਨਾ ਕਰ, ਆਪਾਂ ਹੁਣ ਫਿਰ ਇਹ ਆਪਾਂ ਨੂੰ ਇਹ ਸਾਂਭਣੀ ਪਊਗੀ। ਪਹਿਲਾਂ ਅਸੀਂ ਤੈਨੂੰ ਸਾਂਭਿਆ, ਫਿਰ ਇਹਨੂੰ ਸਾਂਭਾਂਗੇ, ਆਪਾਂ ਇਹਦੀਆਂ ਅੱਖਾਂ ਨੀ ਕਢਵਾਉਂਦੇ। ਮੈਂ ਤਾਂ ਇਹਦਾ ਪਰਤਿਆਵਾ ਹੀ ਲੈ ਕੇ ਦੇਖਦੀ ਸੀ ਵੀ ਕਹਿੰਦੀ ਹੈ ਕਿ ਹਾਂ ਨਾ ਮੰਨ ਵੀ ਨਾ।
ਫਿਰ ਬਿੱਲੀ ਬਿੱਲੀ ਦੀ ਨਿਗਾਹ ਤੇਜ਼ ਹੁੰਦੀ ਹੈ, ਮੇਰੇ ਤਾਂ ਬਿੱਲੀ ਵਾਲੀਆਂ ਅੱਖਾਂ ਪਵਾ ਦੇ ਭਾਈ।
ਓਹੋ ਕਮਲ ਗਏ ਬੇਬੇ, ਬਿੱਲੀ ਦੀਆਂ ਅੱਖਾਂ ਬੰਦੇ ਦੇ ਨੀ ਪੈਂਦੀਆਂ ਹੁੰਦੀਆਂ ਉਹ ਤਾਂ।
ਪਾ ਜਾਣੀ ਉਹਦੇ ਬਾਹਲੀ ਨਿਗਾਹ ਤੇਜ਼ ਹੁੰਦੀ ਹੈ ਬਿੱਲੀ ਦੀ, ਉਹਦੇ ਦੂਰੋਂ ਬੈਠਾ ਚੂਹਾ ਦੱਸ ਦਿੰਦੀ ਹੈ ਵੀ ਹੋ ਜਾਂਦਾ ਹੈਗਾ, ਕਹਿੰਦਾ ਉਹਦੀ ਭੱਜ ਕੇ ਫੜ ਲੈਂਦੀ ਹੈ। ਮੇਰੇ ਤਾਂ ਉਹੀ ਨਿਗਾਹ ਪਵਾ ਦੇ, ਮੈਂ ਤਾਂ ਉਹੀ ਰੱਖ ਲਓ।
ਉਹ ਨਹੀਂ ਬੇਬੇ, ਅਸੀਂ ਤੇਰੇ ਲੈਂਜ ਪਵਾ ਕੇ ਲਿਆਵਾਂਗੇ, ਆ ਜਾਂਦੇ ਤੇਰੇ ਮੁੰਡੇ ਨੂੰ, ਆਪਾਂ ਹੁਣੀ ਚੱਲਾਂਗੇ ਬਠਿੰਡੇ। ਮੈਂ ਤਿਆਰੀ ਕਰਦੀ ਆ ਤੇ ਤੂੰ ਬਸ ਇੱਥੇ ਬੈਠੀ ਰਹਿ, ਅਸੀਂ ਤੈਨੂੰ ਆਪੇ ਲੈ ਜਾਂਗੇ। ਬੇਬੇ ਤੈਂ ਕਿਧਰੇ ਨਹੀਂ ਜਾਣਾ, ਰਹੀ ਘਰੇ, ਘਰ ਸਾਮੀ।
ਚੱਲ ਭਾਈ, ਮੈਂ ਤਾਂ ਬੈਠੀ ਆ, ਲੈ ਮੈਂ ਤਾਂ ਜਾਣਾ ਸੀ ਸੌ ਕੰਮ ਧੰਦੇ, ਉਹੀ ਗੱਲ ਮੰਗੂ। ਤੂੰ ਤਾਂ ਮੈਨੂੰ ਜਰਕਦੇ ਨੇ ਕਹੇਗੀ ਕਿਸੇ ਪਾਸੇ ਜਾਈ ਨਾ, ਵੀ ਸੌਰਗੇ ਮੈਂ ਤਾਂ ਸੌ ਪਾਸੇ ਜਾਣਾ ਹੈ। ਹੁਣ ਮੈਂ ਇਹਦੇ ਇੱਥੇ ਕੰਨੇ ਨਾਲ ਲੱਗ ਕੇ ਬੈਠੀ ਰਹਾਂ, ਜਰਕਦੇ ਨੇ ਕਹੇਗੀ ਕਿ ਜਾਈਆਂ। ਲੈ ਮੈਂ ਤਾਂ ਆ ਬੈਠੀ ਆਂ, ਤੂੰ ਕਿਹੜੇ ਮੇਰੇ ਕੰਮ ਨੇ, ਤੂੰ ਕਰਿਆ ਦੱਸ। ਮੈਂ ਤਾਂ ਆਪਦੇ ਜਾਣੀ ਆ, ਤੂੰ ਤਾਂ ਮੈਨੂੰ ਆਖੀ ਜਾਵੇਂਗੀ ਆ, ਮੈਂ ਤੇਰੀ ਹੁਣ ਕਿੱਥੇ ਇੱਥੇ ਬੰਨੀ ਖੜੀ ਰਹੂੰਗੀ।